ਸੁਖਬੀਰ ਬਾਦਲ ਦਾ ਮੁਆਫੀਨਾਮਾ ਆਪਣੇ ਆਪ ਦੇ ਵਿੱਚ ਵਿਵਾਦਾਂ ਦਾ ਕਾਰਨ ਬਣਿਆ ਹੋਇਆ। ਬੜੇ ਸਵਾਲ ਹੁਣ ਤੱਕ ਖੜੇ ਹੋ ਗਏ ਨੇ। ਸੁਖਬੀਰ ਸਿੰਘ ਬਾਦਲ ਨੇ ਜਿਹੜਾ ਮੁਆਫੀਨਾਮਾ ਲਿਖਿਆ, ਉਹ ਕਿਉਂ ਲਿਖਿਆ, ਕਿਸ ਤਰ੍ਹਾਂ ਲਿਖਿਆ, ਬੜੇ ਤਰਕ ਜਿਹੜੇ ਨੇ ਸਾਹਮਣੇ ਆ ਚੁੱਕੇ ਨੇ, ਬੜੀਆਂ ਸਮੱਸਿਆਵਾਂ ਚੁੱਕੀਆਂ ਜਾ ਚੁੱਕੀਆਂ ਨੇ। ਪਰ ਹੁਣ ਪੰਜਾਬ congress ਤੋਂ congress ਦੇ ਵਿਰੋਧੀ ਜਿਹੜੇ ਲੀਡਰ ਨੇ, ਲੀਡਰ ਆਪੋਜੀਸ਼ਨ ਨੇ ਪ੍ਰਤਾਪ ਬਾਜਵਾ, ਉਹ ਵੱਧ ਚੜ੍ਹ ਕੇ ਇਸ ਉੱਤੇ ਬੋਲਦੇ ਸੁਣਾਈ ਦਿੱਤੇ ਨੇ। ਲੀਡਰ ਆਪੋਜੀਸ਼ਨ ਪ੍ਰਤਾਪ ਬਾਜਵਾ ਨੇ ਆਵਾਜ਼ ਚੁੱਕੀ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹਨਾਂ ਨੇ ਵਜਰ ਗੁਨਾਹ ਕੀਤੇ ਨੇ, ਵੱਡੇ ਇਲਜ਼ਾਮ ਲਾਏ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ। ਹਾਲਾਂਕਿ ਪ੍ਰਤਾਪ ਬਾਜਵਾ ਉਹਨਾਂ ਲੀਡਰਾਂ ਦੇ ਵਿੱਚੋਂ ਨੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਪੈਰਲਲ ਚੱਲਦੇ ਰਹੇ ਨੇ, ਸੁਖਬੀਰ ਸਿੰਘ ਬਾਦਲ ਦੀ ਸਿਆਸਤ ਦੇ ਪੈਰਲਲ ਚੱਲਦੇ ਰਹੇ ਨੇ ਔਰ ਉਹਨਾਂ ਨੇ ਇਹ ਸਾਰਾ ਕੁਝ ਹੁੰਦਿਆਂ ਵੇਖਿਆ ਆ, ਸਮਝਿਆ ਆ ਸਿਆਸਤ ਵਿੱਚ ਕੀ ਚੱਲਦਾ ਪਿਆ ਸੀ। ਜਿਹਨਾਂ ਗੱਲਾਂ ਤੋਂ ਸ਼੍ਰੋਮਣੀ akalidal ਦਾ ਬਾਗੀ ਧੜਾ ਇਨਕਾਰ ਕਰਦਾ ਕਿ ਉਹਨਾਂ ਨੂੰ ਨਹੀਂ ਪਤਾ ਹੈ, ਕਹਿੰਦੇ ਪ੍ਰਤਾਪ ਬਾਜਵਾ ਨੇ ਉਹ ਵੀ ਹਾਲਾਤ ਜਿਹੜੇ ਨੇ ਉਹ ਘੋਖੇ ਨੇ, ਸਮਝੇ ਨੇ, ਜਿਸ ਆਧਾਰ ਦੇ ਉੱਤੇ ਪ੍ਰਤਾਪ ਬਾਜਵਾ ਜਿਹੜੇ ਨੇ ਹੁਣ ਟਿੱਪਣੀ ਕਰਦੇ ਨਜ਼ਰ ਆ ਰਹੇ ਨੇ। ਪਰ ਪ੍ਰਤਾਪ ਬਾਜਵਾ ਦੀ ਟਿੱਪਣੀ ਜਿਹੜੀ ਹੈ ਉਹ ਬੜੀ ਨਿਊਟਰਲਾਈਜ਼ਡ ਜਿਹੀ ਟਿੱਪਣੀ ਸੀਗੀ, ਬੜਾ ਕੈਜੂਅਲ ਜਿਹਾ ਇੰਟਰੈਕਸ਼ਨ ਸੀਗਾ ਜਿਹੜਾ ਉਹਨਾਂ ਨੇ ਦਿੱਤਾ, ਇਸ ਤੋਂ ਜ਼ਿਆਦਾ ਕੁਝ ਬੋਲੇ ਨਹੀਂ। ਹਾਲਾਂਕਿ partapsinghbajwa ਲੀਡਰ ਆਪੋਜੀਸ਼ਨ ਨੇ ਔਰ ਇਹੋ ਜਿਹੇ ਲੀਡਰ ਆਪੋਜੀਸ਼ਨ ਜਿਹੜੇ ਖਾਸ ਕਰਕੇ ਸਿੱਖਾਂ ਦੇ ਵਿੱਚ ਰਸੂਖ ਰੱਖਦੇ ਨੇ ਪ੍ਰਤਾਪ ਸਿੰਘ ਬਾਜਵਾ, ਔਰ ਉਹ ਜਦੋਂ ਇਸ ਤਰ੍ਹਾਂ ਦਾ ਬਿਆਨ ਦਿੰਦੇ ਨੇ ਬੜੇ ਹਲੀਮੀ ਦੇ ਨਾਲ, ਬੜੇ ਨਾਰਮਲਾਈਜ਼ਡ ਤਰੀਕੇ ਦੇ ਨਾਲ, ਉਦੋਂ ਸਵਾਲ ਖੜਾ ਹੁੰਦਾ ਹੈ ਕਿ ਕੀ congress ਪਾਰਟੀ ਇਸ ਸਾਰੀ ਚੀਜ਼ ਨੂੰ ਇੰਪੋਰਟੈਂਸ ਦੇ ਰਹੀ ਹੈ ਜਾਂ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਜੋ ਚੀਜ਼ਾਂ ਵਾਪਰੀਆਂ, ਪੰਥਕ ਪੱਧਰ ਦੇ ਉੱਤੇ ਜੋ ਚੀਜ਼ਾਂ ਵਾਪਰੀਆਂ, ਉਹਨਾਂ ਦੇ ਆਧਾਰ ਦੇ ਉੱਤੇ ਜੋ ਇਹ ਸਾਰਾ ਕਨਸੈਪਟ ਚੱਲਦਾ ਪਿਆ ਮਾਫੀਨਾਮੇ ਦਾ, ਉਸ ਆਧਾਰ ਦੇ ਉੱਤੇ ਜੇ congress, ਜਿਹੜੀ ਪੰਜਾਬ ਦੀ congress ਹੈ, ਉਹ ਇੰਨਾ ਨਾਰਮਲਾਈਜ਼ਡ ਵੇ ਆਫ ਐਕਸਪ੍ਰੈਸ਼ਨ ਰੱਖੇਗੀ ਤਾਂ ਸ਼ਾਇਦ congress ਪਾਰਟੀ ਲਈ ਵੀ ਥੋੜਾ ਅਜੀਬ ਸਮਝਿਆ ਜਾ ਸਕੇ, ਕਿਉਂਕਿ congress ਪਾਰਟੀ ਜਿਹੜੀ ਹੈ ਉਹ akalidal ਦੇ ਨਾਲ ਕਿਸ ਤਰ੍ਹਾਂ ਰਹੀ ਹੈ, ਕਿਸ ਤਰ੍ਹਾਂ ਦਾ ਵਿਰੋਧ ਰਿਹਾ, ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਰਹੀ ਹੈ, ਉਹ ਸਮੇਂ-ਸਮੇਂ ਤੇ ਵੱਖੋ ਵੱਖਰੇ ਬਿਆਨ ਆਉਂਦੇ ਰਹੇ ਨੇ। ਹੁਣ ਤੱਕ ਤਾਂ ਇਹ ਵੀ ਮੰਨਿਆ ਜਾਂਦਾ ਕਿ ਕਈ ਕਾਂਗਰਸੀਆਂ ਦੇ ਅਕਾਲੀ ਲੀਡਰਾਂ ਦੇ ਨਾਲ ਬੜੇ ਗੂੜ੍ਹੇ ਰਿਸ਼ਤੇ ਨੇ ਅੰਦਰ ਖਾਤੇ, ਹਾਲਾਂਕਿ ਬਾਹਰੋਂ ਬਾਹਰ ਬੋਲਦੇ ਨੇ ਪਰ ਅੰਦਰ ਖਾਤੇ ਬੜੇ ਗੂੜ੍ਹੇ ਰਿਸ਼ਤੇ ਨੇ। ਪਰ ਕੀ ਪ੍ਰਤਾਪ ਬਾਜਵਾ ਵੀ ਇਸੇ ਚੀਜ਼ ਦਾ ਸ਼ਿਕਾਰ ਨੇ ਜਾਂ ਫਿਰ ਪ੍ਰਤਾਪ ਬਾਜਵਾ ਆਪ ਹੀ ਅਜੇ ਇਹਦੇ ਉੱਤੇ ਜ਼ਿਆਦਾ ਬੋਲਣਾ ਨਹੀਂ ਚਾਹੁੰਦੇ? ਇਹ ਤਾਂ ਪ੍ਰਤਾਪ ਬਾਜਵਾ ਜਾਣਦੇ ਹੋਣਗੇ, ਪਰ ਬੋਲਿਆ ਕੀ ਹੈ ਉਹਨਾਂ ਨੇ, ਆਓ ਸੁਣ ਲੈਂਦੇ ਹਾਂ।
ਜੋ ਮੈਂ ਸਮਝਦਾ, ਪਹਿਲੀ ਗੱਲ ਤੇ ਡੋਮੇਨ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਦੇ। ਦੂਜੀ ਗੱਲ ਇਹ ਕਿ ਸਰ ਬਾਦਲ ਵੱਡਿਆਂ ਦੇ, ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਟਾਈਮ ਦੇ ਵਿੱਚ ਜਿਸ ਕਿਸਮ ਦੇ ਸਾਡੇ ਪੰਥਕ ਮੁੱਦੇ ਜਿਹੜੇ ਨੇ, ਉਹਦੇ ਤੇ ਜਾਣ ਬੁੱਝ ਕੇ ਸ਼੍ਰੋਮਣੀ akalidal ਦੀ ਗਵਰਨਮੈਂਟ ਨੇ ਜਿਸ ਕਿਸਮ ਦਾ ਰੋਲ ਅਦਾ ਕੀਤਾ ਬੇਅਦਬੀਆਂ ਦੇ ਵਿੱਚ, ਅਜੇ ਤੱਕ ਜਸਟਿਸ ਨਹੀਂ ਮਿਲ ਸਕੀ। ਉਹ ਤੇ ਇੱਕ ਬਹੁਤ ਵੱਡਾ ਗੁੱਸਾ ਸਾਰੇ ਸਿੱਖ ਜਗਤ ਦੇ ਵਿੱਚ ਇਹਨਾਂ ਦੇ ਖਿਲਾਫ। ਹੁਣ ਉਹ ਚਿੱਠੀ 'ਚ ਕੀ ਹੈ ਸਾਨੂੰ ਤਾਂ ਪਤਾ ਨਹੀਂ, ਬਟ ਅੱਜ ਉਸ ਚਿੱਠੀ ਨੂੰ ਓਪਨ ਕੀਤਾ ਗਿਆ। ਤੇ ਮੈਂ ਸਮਝਦਾ ਕਿ ਇੰਨੇ ਵੱਡੇ ਬੰਜਰ ਗੁਨਾਹ ਕਰਕੇ ਉਸ ਤੋਂ ਬਾਅਦ ਨਿਰੀ ਇੱਕ ਚਿੱਠੀ ਦੇ ਵਿੱਚ ਹੀ ਇਹ ਮਾਫੀਨਾਮਾ ਜਿਹੜਾ ਹੈ, ਇਹ ਮੇਰਾ ਖਿਆਲ ਤੇ ਇਹ ਉਹਦਾ ਜਵਾਬ ਹੈ ਨਹੀਂ। ਇਹ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਨਾ ਪਏਗਾ ਕਿ ਇਸ ਕਿਸਮ ਦੀਆਂ ਪ੍ਰੈਕਟਿਸਿਸ ਆਉਂਦੇ ਟਾਈਮ ਦੇ ਵਿੱਚ ਕੋਈ ਵੀ ਗਵਰਨਮੈਂਟ ਜਿਹੜੀਆਂ ਨੇ ਉਹ ਨਾ ਕਰਨ। ਇਹ ਵੇਖੋ, ਜੋ ਮੈਂ ਸਮਝਦਾ, ਪਹਿਲੀ ਗੱਲ ਤੇ ਡੋਮੇਨ ਦੇ ਵਿੱਚ ਜਥੇਦਾਰ ਅਕਾਲ ਤਖਤ ਸਾਹਿਬ ਦੇ। ਦੂਜੀ ਗੱਲ ਇਹ ਕਿ ਸਰ ਬਾਦਲ ਵੱਡਿਆਂ ਦੇ, ਸੁਰਗਵਾਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਟਾਈਮ ਦੇ ਵਿੱਚ ਜਿਸ ਕਿਸਮ ਦੇ ਸਾਡੇ ਪੰਥਕ ਮੁੱਦੇ ਜਿਹੜੇ ਨੇ, ਉਹਦੇ ਤੇ ਜਾਣ ਬੁੱਝ ਕੇ ਸ਼੍ਰੋਮਣੀ ਅਕਾਲੀ ਦਲ ਦੀ ਗਵਰਨਮੈਂਟ ਨੇ ਜਿਸ ਕਿਸਮ ਦਾ ਰੋਲ ਅਦਾ ਕੀਤਾ ਬੇਅਦਬੀਆਂ ਦੇ ਵਿੱਚ, ਅਜੇ ਤੱਕ ਜਸਟਿਸ ਨਹੀਂ ਮਿਲ ਸਕੀ। ਉਹ ਤੇ ਇੱਕ ਬਹੁਤ ਵੱਡਾ ਗੁੱਸਾ ਸਾਰੇ ਸਿੱਖ ਜਗਤ ਦੇ ਵਿੱਚ ਇਹਨਾਂ ਦੇ ਖਿਲਾਫ। ਹੁਣ ਉਹ ਚਿੱਠੀ 'ਚ ਕੀ ਹੈ ਸਾਨੂੰ ਤਾਂ ਪਤਾ ਨਹੀਂ, ਬਟ ਅੱਜ ਉਸ ਚਿੱਠੀ ਨੂੰ ਓਪਨ ਕੀਤਾ ਗਿਆ। ਤੇ ਮੈਂ ਸਮਝਦਾ ਕਿ ਇੰਨੇ ਵੱਡੇ ਬੰਜਰ ਗੁਨਾਹ ਕਰਕੇ ਉਸ ਤੋਂ ਬਾਅਦ ਨਿਰੀ ਇੱਕ ਚਿੱਠੀ ਦੇ ਵਿੱਚ ਹੀ ਇਹ ਮਾਫੀਨਾਮਾ ਜਿਹੜਾ ਹੈ, ਇਹ ਮੇਰਾ ਖਿਆਲ ਤੇ ਇਹ ਉਹਦਾ ਜਵਾਬ ਹੈ ਨਹੀਂ। ਇਹ ਤੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬਹੁਤ ਗੰਭੀਰਤਾ ਨਾਲ ਵਿਚਾਰਨਾ ਪਏਗਾ ਕਿ ਇਸ ਕਿਸਮ ਦੀਆਂ ਪ੍ਰੈਕਟਿਸਿਸ ਆਉਂਦੇ ਟਾਈਮ ਦੇ ਵਿੱਚ ਕੋਈ ਵੀ ਗਵਰਨਮੈਂਟ ਜਿਹੜੀਆਂ ਨੇ ਉਹ ਨਾ ਕਰਨ।
Subscribe to One India channel and never miss an update.